ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਜਨਮ ਪੁਰਬ ਦੇ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਬੈਠੀ ਹੋਈ ਗੁਰੂ ਪਿਆਰੀ ਸਾਧ ਸੰਗਤ ਜੀ, ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਉਸ ਮਹਾਨ ਰਹਿਬਰ ਦਾ ਦਿਨ ਮਨਾ ਰਹੇ ਹਾਂ ਜਿਨ੍ਹਾਂ ਨੇ ਅੱਜ ਤੋਂ ਬਹੁਤ ਸਮਾਂ ਗਿਆ ਪਹਿਲਾਂ ਇੱਕ ਇਨਕਲਾਬ ਦੀ ਗੱਲ ਕੀਤੀ ਸੀ, ਜਿਨ੍ਹਾਂ ਨੇ ਉਸ ਸਮੇਂ ਦੇ ਵਿੱਚ ਜਦੋਂ ਕਾਸ਼ੀ ਦੇ ਬ੍ਰਾਹਮਣ ਕਿਸੇ ਨੂੰ ਬੋਲਣ ਨਹੀਂ ਸੀ ਦਿੰਦੇ, ਕਿਸੇ ਨੂੰ ਰੱਬ ਦਾ ਨਾਂ ਲੈਣ ਦੀ ਇਜਾਜ਼ਤ ਨਹੀਂ ਸੀ, ਉਹਨਾਂ ਸਮੇਂ 'ਚ ਆਵਾਜ਼ ਬੁਲੰਦ ਕੀਤੀ ਤੇ ਇਨਕਲਾਬ ਦਾ ਨਾਅਰਾ ਦਿੱਤਾ। ਕੀ ਕਿਹਾ ਉਹਨਾਂ ਨੇ? ਕਿਹਾ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਸੋਟ ਵੱਡੇ ਸਭ ਸਮ ਬਸੇ, ਰਵਿਦਾਸ ਹੋਏ ਪ੍ਰਸੰਨ। ਪਰ ਉਹ ਜੰਗ ਅਜੇ ਜਾਰੀ ਆ, ਉਹ ਜੰਗ ਮੁੱਕੀ ਨਹੀਂ। ਜੇ ਉਹ ਜੰਗ ਜਾਰੀ ਨਾ ਹੁੰਦੀ ਤਾਂ ਅੰਨਦਾਤਾ ਜਿਹੜਾ ਹਿੰਦੁਸਤਾਨ ਦੀ ਧਰਤੀ ਤੇ ਅੰਨ ਪੈਦਾ ਕਰਦਾ ਹੈ, ਉਹ ਪਚਾਸੀ ਦਿਨ ਹੋ ਗਏ ਦਿੱਲੀ ਦੇ ਬਰੂਹਾਂ ਦੇ ਉੱਤੇ ਭੁੱਖਾ ਨਾ ਸੌਂਦਾ। ਅੱਜ ਡੱਲੇਵਾਲ ਨੂੰ ਪੂਰੇ ਪਚਾਸੀ ਦਿਨ ਹੋ ਗਏ ਨੇ ਜਿਹਨੇ ਇੱਕ ਅੰਨ ਦਾ ਦਾਣਾ ਨਹੀਂ ਖਾਧਾ, ਜਿਹਦੀ ਕੋਈ ਵੱਡੀ ਮੰਗ ਨਹੀਂ, ਜਿਹਨੇ ਇਹ ਕਿਹਾ ਕਿ ਜਿਹੜੀ ਅਸੀਂ ਫਸਲ ਪੈਦਾ ਕਰਦੇ ਹਾਂ ਸਾਨੂੰ ਗਰੰਟੀ ਦੇ ਦਿਓ ਵੀ ਅਸੀਂ ਇੰਨੇ ਭਾਅ 'ਚ ਖਰੀਦ ਲਵਾਂਗੇ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਦਾ ਵੀ ਉਹ ਜੰਗ ਮੁੱਕੀ ਨਹੀਂ, ਉਹ ਜੰਗ ਜਾਰੀ ਆ, ਚੱਲਦੀ ਰਹਿਣੀ ਆ, ਜਿਹੜੀ ਗੁਰੂ ਨਾਨਕ ਦੇਵ ਜੀ ਨੇ ਸ਼ੁਰੂ ਕੀਤੀ, ਰਵਿਦਾਸ ਜੀ ਨੇ ਸ਼ੁਰੂ ਕੀਤੀ। ਮੇਰਾ ਮਨ ਦਾ ਬਲਬਲਾ ਸੀ, ਪ੍ਰਬੰਧਕ ਸਾਰੇ ਕਹਿੰਦੇ ਸੀ ਵੀ ਟਾਈਮ ਬਹੁਤ ਹੋ ਗਿਆ। ਮੈਂ ਕਿਹਾ ਵੀ ਤੁਹਾਡੀ ਮਰਜ਼ੀ ਹੈ। ਮੈਂ ਤੁਹਾਡੇ ਨਾਲ ਸੰਤ ਰਾਮ ਉਦਾਸੀ ਨੇ ਦੋ ਕੁ ਬੋਲ ਲਿਖੇ ਨੇ, ਮੇਰਾ ਮਨ ਕਰਦਾ ਵੀ ਮੈਂ ਤੁਹਾਡੇ ਨਾਲ ਉਹ ਸਾਂਝੇ ਕਰਾਂ। ਘਟਨਾਵਾਂ ਭਾਵੇਂ ਉੱਪਰੋਂ ਥੱਲੀ ਵਾਪਰੀਆਂ, ਪਰ ਸੰਤ ਰਾਮ ਉਦਾਸੀ ਨੇ ਚਮਕੌਰ ਦੀ ਗੜ੍ਹੀ ਬਾਰੇ ਲਿਖਿਆ। ਜਦੋਂ ਵੱਡੇ ਸਾਹਿਬਜ਼ਾਦੇ ਤੇ ਸਿੰਘ ਗੁਰੂ ਜੀ ਨਾਲ ਦੋ ਗੱਲਾਂ ਕਰਦੇ ਨੇ, ਸੱਚੇ ਪਾਤਸ਼ਾਹ ਨੂੰ ਕੀ ਕਹਿੰਦੇ ਨੇ, ਉਹ ਤੁਹਾਡੇ ਸਾਹਮਣੇ ਦੋ ਲਾਈਨਾਂ ਕਹਿਣ ਲੱਗਿਆ, ਕਿਉਂਕਿ ਮੈਂ ਕੋਈ ਗੀਤਕਾਰ ਤਾਂ ਹੈ ਨਹੀਂਗਾ। ਬਾਪੂ ਵੇਖਦਾ ਰਹੀਂ ਤੂੰ ਬੈਠ ਕੰਢੇ, ਕਿਵੇਂ ਤਰਨਗੇ ਜੁਝਾਰ ਅਜੀਤ ਤੇਰੇ, ਚੁੱਭੀ ਮਾਰ ਕੇ ਸਰਸਾ ਦੇ ਰੋਹੜ ਅੰਦਰੋਂ ਕੱਢ ਲਵਾਂਗੇ ਸਾਰੇ ਹੀ ਗੀਤ ਤੇਰੇ।
ਇਸ ਕੱਚੀ ਚਮਕੌਰ ਦੀ ਗੜ੍ਹੀ ਮੂਹਰੇ ਕਿਲਾ ਦਿੱਲੀ ਦਾ ਅਸੀਂ ਚੁਕਾ ਦਿਆਂਗੇ। ਝੋਰਾ ਕਰੀ ਨਾ ਕਿਲੇ ਅਨੰਦਪੁਰ ਦਾ, ਕੁੱਲੀ ਕੁੱਲੀ ਨੂੰ ਕਿਲਾ ਬਣਾ ਦਿਆਂਗੇ। ਮਾਛੀਵਾੜੇ ਦੇ ਸਥਰ ਦੇ ਗੀਤ ਵਿੱਚੋਂ ਅਸੀਂ ਉੱਠਾਂਗੇ ਚੰਡੀ ਦੀ ਵਾਰ ਬਣ ਕੇ। ਜਿਨ੍ਹਾਂ ਸੂਲਾਂ ਨੇ ਦਿੱਤਾ ਨਾ ਸੌਣ ਤੈਨੂੰ, ਸੰਗ ਦਿਆਂਗੇ ਖੰਡੇ ਦੀ ਧਾਰ ਬਣ ਕੇ। ਬਾਪੂ ਸੱਚੇ ਇੱਕ ਕੌਮੀ ਸਰਦਾਰ ਤਾਈਂ ਪੀਰ ਉੱਚ ਦਾ ਵੀ ਬਣਨਾ ਪੈ ਸਕਦਾ। ਖੂਨ ਜਿਗਰ ਦੇ ਨਾਲ ਤਾਂ ਜ਼ਫਰਨਾਮਾ ਤੇਰੀ ਕਲਮ ਨੂੰ ਵੀ ਘੜਨਾ ਪੈ ਸਕਦਾ। ਜਿਨ੍ਹਾਂ ਕੰਧ ਸਰਹੰਦ ਵਾਲੀ ਤੋੜਨੀ ਏ, ਜਿਨ੍ਹਾਂ ਕੰਧ ਸਰਹੰਦ ਵਾਲੀ ਤੋੜਨੀ ਏ, ਅਜੇ ਤੱਕ ਉਹ ਸਾਡੇ ਹਥਿਆਰ ਜਾਂਦੇ। ਅੰਗੂਠਾ ਲਾਇਆ ਨਹੀਂ ਜਿਨ੍ਹਾਂ ਵੇਦਾਵਿਆਂ ਤੇ, ਯੋਧੇ ਹਲੇ ਵੀ ਲੱਖ ਹਜ਼ਾਰ ਜਾਂਦੇ। ਆਪਣੇ ਸੋਢਿਆਂ ਪੁੱਤਾਂ ਦੀ ਵੇਲ ਤਾਈਂ ਜੇਕਰ ਅੱਗੇ ਨੂੰ ਚੜੇ ਤਾਂ ਚੜਨ ਦੇਵੀਂ। ਸਾਡੀ ਮੜ੍ਹੀ ਤੇ ਉੱਗੇ ਹੋਏ ਘਾਹ ਅੰਦਰ ਧਾਰ ਸਿੰਘਾਂ ਦੀ ਬਣੇ ਤਾਂ ਬਣਨ ਦੇਵੀਂ। ਬਾਪੂ ਜਬਰ ਅੱਗੇ ਕਿੱਦਾਂ ਸਬਰ ਕਰੀਏ, ਬਾਪੂ ਜਬਰ ਅੱਗੇ ਕਿੱਦਾਂ ਸਬਰ ਕਰੀਏ, ਅਸੀਂ ਇਹੋ ਜਿਹਾ ਜ਼ਹਿਰ ਨਾ ਪੀ ਸਕਦੇ। ਨੱਕ ਮਾਰ ਕੇ ਡੰਗਰ ਵੀ ਜਿਉਣ ਜਿਸ ਨੂੰ, ਇਹ ਲੋਕ ਜੂਨ ਅਜਿਹੀ ਨਾ ਜੀ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।